ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ, ਜਿਨ ਕਲ ਰਾਖੀ ਮੇਰੀ।
ਗੁਰੂ ਨਾਨਕ ਦੇਵ ਮਹਾਰਾਜ ਜੀ ਕੋਈ ਆਮ ਇਨਸਾਨ ਨਹੀਂ ਸਨ। ਉਹ ਧਰਤੀ ਤੇ ਆਏ ਤੇ ਇਨਸਾਨੀ ਜਾਮਾ ਲੈ ਕੇ ਆਏ, ਸਰੀਰ ਧਾਰ ਕੇ ਆਏ, ਪਰ ਹੈ ਉਹ ਰੱਬੀ ਜੋਤ, ਇਲਾਹੀ ਜੋਤ।
ਇਹ ਬ- ਧੰਨ ਧੰਨ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਦੀ ਜੋ ਉਹਨਾਂ ਨੇ ਤਿੰਨ ਅ, ਤੋਂ ਤਿੰਨ ਪ੍ਰਿੰਸੀਪਲ ਤੇ ਇਹ ਮਾਰਗ ਚਲਾਇਆ, ਜਿਸ ਵਿੱਚ ਉਹਨਾਂ ਨੇ ਬੋਲਿਆ ਕਿ ਨਾਮ ਜਪਣਾ, ਵੰਡ ਛਕਣਾ ਤੇ ਕਿਰਤ ਕਮਾਈ ਕਰਨਾ।
ਧੂਮ ਧਾਮ ਸੰਗਤ ਬਹੁਤ ਜ਼ਿਆਦਾ ਆਈਆਂ ਹਨ। ਸਾਰੇ ਰਾਗੀ ਜਥੇ ਆਏ ਹਨ। ਬਹੁਤ ਜ਼ਿਆਦਾ ਰਾਗੀ ਜਥੇ ਤੇ ਹਾਜ਼ਰੀ ਭਰ ਰਹੇ ਹਨ ਔਰ ਨਾਲ ਹੀ ਬਾਹਰ ਸਟਾਲ ਲੱਗੇ ਹੋਏ ਹਨ।
ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਦੁਨੀਆ ਦੇ ਵੱਖ-ਵੱਖ ਦੇਸ਼ਾਂ ਦੇ ਵਿੱਚ ਪੂਰੇ ਉਤਸ਼ਾਹ ਨਾਲ ਮਨਾਇਆ ਗਿਆ ਹੈ। ਇਸ ਪਵਿੱਤਰ ਮੌਕੇ ਦੇਸ਼ ਵਿਦੇਸ਼ ਦੇ ਵਿੱਚ ਵਸਦੀ ਸਿੱਖ ਸੰਗਤਾਂ ਨੇ ਗੁਰਦੁਆਰਾ ਸਾਹਿਬਾਨ ਦੇ ਵਿੱਚ ਹਾਜ਼ਰੀ ਲਗਵਾਈ। ਨਿਊਯਾਰਕ ਦੇ ਗੁਰਦੁਆਰਾ ਸ਼੍ਰੀ ਗੁਰੂ ਨਾਨਕ ਦਰਬਾਰ ਹਿਕਸਵਿਲ ਲੌਂਗ ਆਈਲੈਂਡ ਵਿਖੇ ਵੀ ਪ੍ਰਕਾਸ਼ ਪੁਰਬ ਬੜੀ ਹੀ ਸ਼ਰਧਾ ਤੇ ਭਾਵਨਾ ਨਾਲ ਮਨਾਇਆ ਗਿਆ। ਇਸ ਮੌਕੇ ਪੰਥ ਪ੍ਰਸਿੱਧ ਕਥਾਵਾਚਕਾਂ ਤੇ ਕੀਰਤਨੀ ਜਥਿਆਂ ਨੇ ਸੰਗਤਾਂ ਨੂੰ ਗੁਰੂ ਕੀ ਬਾਣੀ ਨਾਲ ਨਿਹਾਲ ਕੀਤਾ।
ਪਹਿਲੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਪੂਰੀ ਦੁਨੀਆ ਵਿੱਚ ਸ਼ਰਧਾ ਭਾਵਨਾ ਨਾਲ ਮਨਾਇਆ ਗਿਆ। ਦੇਸ਼ ਵਿਦੇਸ਼ ਵਿੱਚ ਵਸਦੀ ਸਿੱਖ ਸੰਗਤਾਂ ਨੇ ਗੁਰਦੁਆਰਾ ਸਾਹਿਬਾਨ ਵਿੱਚ ਹਾਜ਼ਰੀ ਲਗਵਾਈ। ਗੁਰਦੁਆਰਾ ਸ੍ਰੀ ਗੁਰੂ ਨਾਨਕ ਦਰਬਾਰ ਹਿਕਸਵਿਲ ਲੌਂਗ ਆਈਲੈਂਡ ਵਿਖੇ ਵੀ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਪੂਰੀ ਸ਼ਰਧਾ ਅਤੇ ਉਤਸ਼ਾਹ ਨਾਲ ਮਨਾਇਆ ਗਿਆ। ਇਸ ਮੌਕੇ ਆਯੋਜਿਤ ਕੀਤੇ ਗਏ ਧਾਰਮਿਕ ਸਮਾਗਮਾਂ ਦੌਰਾਨ ਸੰਗਤਾਂ ਨੂੰ ਗੁਰੂ ਸਾਹਿਬਾਨ ਦੇ ਉਪਦੇਸ਼, ਨਾਮ ਜਪੋ, ਕਿਰਤ ਕਰੋ ਅਤੇ ਵੰਡ ਛਕੋ ਬਾਰੇ ਵਿਸਥਾਰ ਪੂਰਵਕ ਦੱਸਿਆ ਗਿਆ।
ਐਸੇ ਦੀਨ ਦਿਆਲ ਸਤਿਗੁਰੂ ਪਿਤਾ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ, ਜਿਨ੍ਹਾਂ ਦੇ ਪ੍ਰਕਾਸ਼ ਪੁਰਬ ਮਨਾਉਂਦੇ ਹੋਇਆਂ ਅੱਜ ਗੁਰਦੁਆਰਾ ਗੁਰੂ ਨਾਨਕ ਦਰਬਾਰ ਹਿਕਸਵਿਲ ਵਿਖੇ ਜੋ ਅੰਮ੍ਰਿਤ ਵੇਲੇ ਤੋਂ ਹੀ ਦੀਵਾਨ ਸੱਜ ਰਹੇ ਹਨ, ਹੁਣ ਜੋ ਸ਼ਾਮ ਦੇ ਦੀਵਾਨ ਚੱਲ ਰਹੇ ਹਨ, ਆਪ ਜੀ ਗੁਰਬਾਣੀ ਕੀਰਤਨ ਦਾ ਆਨੰਦ ਮਾਣ ਰਹੇ ਹੋ। ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ, ਜਦੋਂ ਅਸੀਂ ਬਾਣੀ ਨੂੰ ਵਿਚਾਰਦੇ ਹਾਂ ਤਾਂ ਭੱਟ ਸਾਹਿਬਾਨ ਆਖਦੇ ਨੇ, ਜੋਤ ਰੂਪ ਹਰ ਆਪ ਗੁਰੂ ਨਾਨਕ ਕਹਾਇਓ, ਤਾ ਤੇ ਅੰਗਦ ਭਇਓ ਤਤ ਸਿਉ ਤਤ ਮਿਲਾਇਓ। ਗੁਰੂ ਨਾਨਕ ਦੇਵ ਮਹਾਰਾਜ ਜੀ ਕੋਈ ਆਮ ਇਨਸਾਨ ਨਹੀਂ ਸਨ। ਉਹ ਧਰਤੀ ਤੇ ਆਏ ਤੇ ਇਨਸਾਨੀ ਜਾਮਾ ਲੈ ਕੇ ਆਏ, ਸਰੀਰ ਧਾਰ ਕੇ ਆਏ, ਪਰ ਹੈ ਉਹ ਰੱਬੀ ਜੋਤ, ਇਲਾਹੀ ਜੋਤ। ਉਹ ਇਸੇ ਲਈ ਸਾਹਿਬਾਂ ਨੇ ਆਖਿਆ, ਬਾਣੀ ਵਿੱਚ ਆਖਿਆ ਹੈ, ਜੋਤ ਰੂਪ ਹਰ ਆਪ, ਹਰੀ ਦੀ ਜੋਤ ਜਿਹੜਾ ਹੈ ਆਪ ਗੁਰੂ ਨਾਨਕ ਕਹਾਇਓ। ਨਾਨਕ ਨੇ ਆਪ ਇੱਥੇ ਆ ਕੇ ਕਹਾਉਣਾ ਕੀਤਾ ਉਸ ਪਰਮੇਸ਼ਰ ਨੇ ਨਾਨਕ ਦੇ ਰੂਪ ਦੇ ਵਿੱਚ। ਗੁਰੂ ਸਾਹਿਬ ਜੀ ਨੇ ਜਿਹੜਾ ਸਿਧਾਂਤ ਦਿੱਤਾ ਨਾ, ਕਿਰਤ ਕਰੋ, ਨਾਮ ਜਪੋ, ਵੰਡ ਛਕੋ, ਇਹ ਬਹੁਤ ਵੱਡਾ ਸਿਧਾਂਤ ਹੈ। ਸੋ ਸਾਹਿਬ ਜੀ ਦੇ ਐਸੇ ਪੁਰਬ ਤੇ ਆਪ ਸਮੂਹ ਸੰਗਤਾਂ ਨੂੰ ਬਹੁਤ ਬਹੁਤ ਵਧਾਈਆਂ।
ਗੁਰਦੁਆਰਾ ਗੁਰੂ ਨਾਨਕ ਦਰਬਾਰ ਵਿਖੇ ਜਿਸ ਤਰ੍ਹਾਂ ਸੰਗਤਾਂ ਹੁੰਮ ਹੁਮਾ ਕੇ ਆ ਰਹੀਆਂ ਨੇ, ਦਾਸ ਗੁਰਦੁਆਰਾ ਸਾਹਿਬ ਦੀ ਮੈਨੇਜਮੈਂਟ ਕਮੇਟੀ, ਗੁਰਦੁਆਰਾ ਸਾਹਿਬ ਦੀ ਸਾਧ ਸੰਗਤ ਅਤੇ ਗੁਰਦੁਆਰਾ ਸਾਹਿਬ ਦੇ ਸਾਰੇ ਸੇਵਾਦਾਰਾਂ ਵੱਲੋਂ ਆਈ ਹੋਈ ਸੰਗਤਾਂ ਨੂੰ ਧੰਨ ਧੰਨ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਦੀਆਂ ਲੱਖ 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 ਵਧਾਈਆਂ ਹੋਵਣ।
ਜਿਸ ਤਰ੍ਹਾਂ ਦੇਖ ਰਹੇ ਹੋ ਕਿ ਬਾਹਰ ਸਟਾਲ ਵਿੱਚ ਕਿਸ ਤਰ੍ਹਾਂ ਦੇ ਬ- ਬ- ਬੰਦੇ, ਅ, ਜ- ਜਿਸ ਤਰ੍ਹਾਂ ਦੀ ਸੰਗਤਾਂ ਆ ਕੇ ਅ, ਹੁੰਮ ਹੁਮਾ ਕੇ ਇੱਥੇ ਲੰਗਰ ਛਕ ਰਹੀਆਂ ਨੇ। ਇਹ ਬ- ਧੰਨ ਧੰਨ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਦੀ ਜੋ ਉਹਨਾਂ ਨੇ ਤਿੰਨ ਅ, ਤੋਂ ਤਿੰਨ ਪ੍ਰਿੰਸੀਪਲ ਤੇ ਇਹ ਮਾਰਗ ਚਲਾਇਆ, ਜਿਸ ਵਿੱਚ ਉਹਨਾਂ ਨੇ ਬੋਲਿਆ ਕਿ ਨਾਮ ਜਪਣਾ, ਵੰਡ ਛਕਣਾ ਤੇ ਕਿਰਤ ਕਮਾਈ ਕਰਨਾ। ਇਸੀ ਤਰ੍ਹਾਂ ਪਰਮਾਤਮਾ ਸਾਨੂੰ ਉਹ ਅ, ਬ- ਬਖਸ਼ਿਸ਼ ਕਰੇ ਕਿ ਅਸੀਂ ਵੀ ਅਸੀਂ ਆਪਣੀ ਜੀਵਨ ਨੂੰ ਇਸ ਤ੍ਰਿ- ਤਿੰਨ ਪ੍ਰਿੰਸੀਪਲਾਂ ਤੇ ਚਲਾ ਸਕੀਏ।
ਅੱਜ ਤੇ ਜਿਸ ਤਰ੍ਹਾਂ ਸਾਰੇ ਜੀ ਪਤਾ ਹੀ ਹੈ, ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਗੁਰਪੁਰਬ ਸਭ ਪੂਰੇ ਜੱਗ 'ਚ ਮਨਾ ਰਹੇ ਹਨ। ਇਸੀ ਤਰ੍ਹਾਂ ਇਸ ਗੁਰੂ ਘਰ ਵਿੱਚ ਵੀ ਤਿੰਨ ਦਿਨਾਂ ਤੋਂ ਜੋ ਪਾਠ ਸੀ ਰੱਖੇ ਗਏ ਸੀ, ਅੱਜ ਸਵੇਰੇ ਪਾਠ ਦੀ ਸਮਾਪਤੀ ਹੋਈ ਹੈ। ਧੂਮ ਧਾਮ ਸੰਗਤਾਂ ਬਹੁਤ ਜ਼ਿਆਦਾ ਆਈਆਂ ਹਨ, ਸਾਰੇ ਰਾਗੀ ਜਥੇ ਆਏ ਹਨ, ਬਹੁਤ ਜ਼ਿਆਦਾ ਰਾਗੀ ਜਥੇ ਤੇ ਹਾਜ਼ਰੀ ਭਰ ਰਹੇ ਹਨ ਔਰ ਨਾਲ ਹੀ ਬਾਹਰ ਸਟਾਲ ਲੱਗੇ ਹੋਏ ਹਨ, ਪਬਲਿਕ ਬਹੁਤ ਜ਼ਿਆਦਾ ਹੈ। ਅਸੀਂ ਸਾਰੇ ਜਗ ਤੇ ਹੀ ਗੁਰੂ ਨਾਨਕ ਦੇਵ ਜੀ ਗੁਰਪੁਰਬ ਦੀ ਲੱਖ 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 ਵਧਾਈ ਦਿੰਦੇ ਹਾਂ।
ਪੰਥ ਪ੍ਰਸਿੱਧ ਕਥਾਵਾਚਕਾਂ ਅਤੇ ਕੀਰਤਨੀ ਜਥਿਆਂ ਨੇ ਸੰਗਤ ਨੂੰ ਗੁਰੂ ਕੀ ਬਾਣੀ ਨਾਲ ਨਿਹਾਲ ਕੀਤਾ।
ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ, ਜਿਨ ਕਲ ਰਾਖੀ ਮੇਰੀ।
ਪਹਿਲਾਂ ਬਾਬੇ ਪਾਇਆ ਬੰਸ਼ਧਰ, ਪਿੱਛੋਂ ਵੇ ਫਿਰ ਕਾਲ ਕਮਾਏ। ਰੇਤ ਅੱਕ ਆਹਾਰ ਕਰ।
ਕਿ ਜਦੋਂ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੂੰ ਪਤਾ ਹੈ ਕਿ ਮੇਰਾ ਜਿਹੜਾ ਪਿਤਾ ਹੈ ਨਾ, ਉਹ ਦੁਨੀਆ ਦੇ ਵਿੱਚ ਰਸੂਖ ਰੱਖਣ ਵਾਲਾ ਆਦਮੀ ਹੈ, ਤੇ ਜੇ ਇਹਦੀ ਹੇਠੀ ਹੋ ਗਈ ਤੇ ਬਿਜ਼ਨਸ ਨੂੰ ਤਾਂ ਘਾਟਾ ਪੈਣਾ ਹੀ ਪੈਣਾ ਹੈ, ਉੱਥੇ ਮੇਰੇ ਪਿਤਾ ਦੀ ਮਾਨਸਿਕ ਸਥਿਤੀ ਕੀ ਹੋਵੇਗੀ? ਗੁਰੂ ਨਾਨਕ ਸਾਹਿਬ ਜੀ ਨੇ ਉਸ ਪਰਪੰਚ ਦੇ ਵਿੱਚ ਜਿਸ ਵੇਲੇ ਨੌ ਵਰਿਆਂ ਦਾ ਬਾਲਕ, ਜਿਸ ਨੂੰ ਜਨੇਊ ਧਾਰਨ ਕਰਨ ਦੀ ਰਸਮ ਕੀਤੀ ਜਾਣੀ ਸੀ, ਗੁਰੂ ਨਾਨਕ ਪਾਤਸ਼ਾਹ ਨੇ ਐਨ ਉਸ ਵਕਤ ਜਦੋਂ ਭਰਿਆ ਮੇਲਾ ਸੀ, ਜਨੇਊ ਪਾਉਣ ਦਾ ਇਨਕਾਰ ਕਰ ਦਿੱਤਾ। ਕਿਉਂ? ਕਿਉਂਕਿ ਗੁਰੂ ਨਾਨਕ ਪਾਤਸ਼ਾਹ ਨੇ ਫੋਕੀਆਂ ਰਵਾਇਤਾਂ ਨਾਲ ਮੱਥਾ ਹੀ ਨਹੀਂ ਲਾਇਆ।
ਇਹਨਾਂ ਧਾਰਮਿਕ ਸਮਾਗਮਾਂ ਮੌਕੇ ਸੰਗਤ ਲਈ ਲੰਗਰਾਂ ਦਾ ਖਾਸ ਪ੍ਰਬੰਧ ਕੀਤਾ ਗਿਆ। ਗੁਰੂ ਸਾਹਿਬ ਵੱਲੋਂ ਚਲਾਈ ਗਈ ਲੰਗਰ ਪ੍ਰਥਾ ਅਤੇ ਇਸ ਦੀ ਅਹਿਮੀਅਤ ਬਾਰੇ ਸੰਗਤ ਨੂੰ ਜਾਣਕਾਰੀ ਦਿੱਤੀ ਗਈ। ਇਸ ਮੌਕੇ ਵਰਤਾਏ ਗਏ ਲੰਗਰਾਂ ਦੌਰਾਨ ਸੇਵਾਦਾਰਾਂ ਨੇ ਵੱਖ-ਵੱਖ ਸਟਾਲਾਂ ਦਾ ਪ੍ਰਬੰਧ ਕੀਤਾ। ਇਹਨਾਂ ਸਟਾਲਾਂ ਤੇ ਪੂਰੀ ਛੋਲੇ, ਕੜਾਹ ਪ੍ਰਸਾਦ, ਅਨੇਕਾਂ ਤਰ੍ਹਾਂ ਦੀਆਂ ਮਿਠਾਈਆਂ ਦਾ ਪ੍ਰਬੰਧ ਕੀਤਾ ਗਿਆ। ਇਸ ਦੌਰਾਨ ਜਲੇਬੀਆਂ ਦਾ ਲੰਗਰ ਫਤਿਹ ਐਂਟਰਟੇਨਮੈਂਟ ਵੱਲੋਂ ਲਗਾਇਆ ਗਿਆ।
ਇਸ ਦੌਰਾਨ ਗੁਰਦੁਆਰਾ ਕਮੇਟੀ ਵੱਲੋਂ ਕੀਤੇ ਗਏ ਉਪਰਾਲਿਆਂ ਦੀ ਪ੍ਰਬੰਧਕਾਂ ਵੱਲੋਂ ਸਾਂਝ ਪਾਈ ਗਈ।
ਪਿਆਰੀ ਸਾਧ ਸੰਗਤ ਜੀ, ਗੁਰੂ ਨਾਨਕ ਦਰਬਾਰ ਦੀ ਸੰਗਤ ਵੱਲੋਂ, ਗੁਰੂ ਨਾਨਕ ਦਰਬਾਰ ਦੀ ਮੈਨੇਜਮੈਂਟ ਵੱਲੋਂ ਔਰ ਲੌਂਗ ਆਈਲੈਂਡ ਗੁਰੂ ਨਾਨਕ ਦਰਬਾਰ ਨਿਊਯਾਰਕ ਦੀ ਸਭ ਸਰ ਸੰਗਤਾਂ ਨੂੰ, ਸੰਗਤਾਂ ਵੱਲੋਂ ਸਾਰੇ ਸਿੱਖ ਸੇਵਾ ਨੂੰ ਗੁਰੂ ਨਾਨਕ ਦਰ ਗੁਰੂ ਨਾਨਕ ਦੇਵ ਜੀ ਦੇ ਜਨਮ ਦਿਨ ਦੀ ਲੱਖ ਲੱਖ ਵਧਾਈ ਹੋਵੇ।
ਗੁਰੂ ਨਾਨਕ ਦੇਵ ਜੀ ਦੇ ਬਰਥਡੇ ਵਾਲੇ ਦਿਨ ਪ੍ਰਕਾਸ਼ ਦਿਹਾੜੇ ਦੀ ਸਾਨੂੰ ਲੱਖ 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 ਵਧਾਈ ਹੋਵੇ। ਜਿਸ ਤਰ੍ਹਾਂ ਅਸੀਂ ਦੇਖ ਰਹੇ ਹਾਂ, ਸੰਗਤਾਂ ਦੇ ਉਪਰਾਲੇ ਨਾਲ ਤੇ ਮੈਨੇਜਮੈਂਟ ਕਮੇਟੀ ਦੇ ਉਪਰਾਲੇ ਨਾਲ ਪਿਛਲੇ ਦੋ ਮਹੀਨਿਆਂ ਤੋਂ ਜਿਹੜੀ ਪ੍ਰਭਾਤ ਫੇਰੀ ਇੱਥੋਂ ਗੁਰਦੁਆਰਾ ਸਾਹਿਬ ਤੋਂ ਚੱਲ ਕੇ ਤੇ ਮਨਾ ਚੱਲ ਰਹੀ ਸੀ, ਅੱਜ ਸਵੇਰ ਤੋਂ ਲੈ ਕੇ ਪੰਜ ਵਜੇ ਜੋ ਪ੍ਰਭਾਤ ਫੇਰੀ ਤੋਂ ਲੈ ਕੇ ਇਸ ਸਮੇਂ ਤੱਕ ਸੰਗਤਾਂ ਨੇ ਹੁੰਮ ਆ ਕੇ ਦਰਸ਼ਨ ਦਿੱਤੇ ਨੇ। ਇਹ ਸਾਰੀ ਸੰਗਤ ਵਧਾਈ ਦੀ ਪਾਤਰ ਹੈ।
ਜਿਸ ਦਾ ਸਾਰਾ ਸਭ ਸਗਤ ਸਿੱਖ ਜਗਤ ਨੂੰ ਪਤਾ ਹੈ ਕਿ ਉਸ ਸਮੇਂ ਜਦੋਂ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਉਤਸਵ ਹੋਇਆ ਸੀ, ਪੂਰੀ ਦੁਨੀਆ ਵਿੱਚ ਹੰਕਾਰ ਮਚਿਆ ਹੋਇਆ ਸੀ, ਬਹੁਤ ਬੁਰਾ ਹਾਲਤ ਹੋਈ ਸੀ। ਫਿਰ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਉਤਸਵ ਤੇ ਸੰਗਤਾਂ ਨੇ ਖੁਸ਼ੀ ਮਨਾਈ ਔਰ ਸੰਗਤ ਸੰਗਤਾਂ ਨੂੰ, ਗੁਰੂ ਨਾਨਕ ਨਾਮ ਲੇਵੇ ਸਿੱਖਾਂ ਨੂੰ ਬਹੁਤ ਬਹੁਤ ਵਧਾਈ ਹੋਵੇ।
ਗੁਰੂ ਰੂਪ ਸਾਧ ਸੰਗਤ ਜੀਓ, ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਅਵਤਾਰ ਧਾਰਨ ਦੀ ਖੁਸ਼ੀ ਵਿੱਚ ਅੱਜ ਜਿਹੜਾ ਪੁਰਬ ਇੱਥੇ ਮਨਾਇਆ ਜਾ ਰਿਹਾ ਹੈ, ਇਹ ਸਰਬੱਤ ਦੁਨੀਆ ਦੇ ਸ- ਗੁਰੂ ਨਾਨਕ ਨਾਮ ਲੇਵਾ ਔਰ ਗੁਰੂ ਨਾਨਕ ਪੰਥੀ ਸਾਰਿਆਂ ਨੂੰ ਵਧਾਈ, ਵਧਾਈ, ਵਧਾਈ ਹੋਵੇ। ਔਰ ਅੱਜ ਦੇ ਦਿਨ ਸੰਗਤ ਬੜੀ ਧੂਮ-ਧਾਮ ਇਸ ਅਸਥਾਨ ਤੇ ਅ, ਗੁਰੂ ਗ੍ਰੰਥ ਸਾਹਿਬ ਨੂੰ ਨਕ ਨਤਮਸਤਕ ਹੋਣ ਵਾਸਤੇ ਪਹੁੰਚੀ ਹੈ। ਲੰਗਰ ਸਜੇ ਹੋਏ ਨੇ ਔਰ ਬੜੀ ਖੁਸ਼ੀਆਂ ਨਾਲ ਇਸ ਗੁਰਪੁਰਬ ਦੇ ਆਨੰਦ ਮਾਣ ਰਹੇ ਨੇ। ਆਓ ਇਹਨਾਂ ਨਾਲ ਇੱਕ ਵਾਰ ਹੋਰ ਆਪਣੀ ਵਧਾਈ ਸਾਂਝੀ ਕਰੀਏ।
ਪਹਿਲੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਮੌਕੇ ਦੁਨੀਆ ਭਰ ਵਿੱਚ ਨਾਨਕ ਨਾਮਲੇਵਾ ਸੰਗਤ ਗੁਰੂ ਘਰਾਂ ਵਿੱਚ ਨਤਮਸਤਕ ਹੋਈ। ਇਸ ਦੌਰਾਨ ਕਈ ਥਾਈਂ ਗੁਰੂ ਘਰਾਂ ਵਿੱਚ ਰਾਤ ਸਮੇਂ ਸ਼ਾਨਦਾਰ ਆਤਿਸ਼ਬਾਜ਼ੀ ਵੀ ਕੀਤੀ ਗਈ। ਨਿਊਯਾਰਕ ਤੋਂ ਗਿੱਲ ਪ੍ਰਦੀਪ ਦੀ ਰਿਪੋਰਟ, Globalpunjabtv.